ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਆਰਤੀ ਮੈਡਮ ਦੇ ਵਾਰ-ਵਾਰ ਸਮਝਾਉਣ ਤੇ ਮੇਰੇ ਮਨ ਅੰਦਰ ਗੁਰਸੀਰਤ ਲਈ ਮੁੜ ਮੋਹ ਦੀ ਚਿਣਗ ਫੁੱਟਣ ਲੱਗੀ। ਮੈਂ ਉਸ ਚਿਣਗ ਨੂੰ ਹੁਣ ਹੋਰ ਬਹੁਤੀ ਦੇਰ ਤੱਕ ਆਪਣੀ ਰੂਹ ਦੀ ਬੁੱਕਲ ਵਿੱਚ ਘੁੱਟ ਕੇ ਨਹੀਂ ਸੀ ਰੱਖ ਸਕਦੀ। ਮੈਂ ਬੇਚੈਨ ਹੋ ਗਈ ਉਹਦੀ ਆਵਾਜ਼ ਸੁਣਨ ਲਈ, ਉਹਦਾ ਹਾਲ ਚਾਲ ਜਾਣਨ ਲਈ। ਮੈਂ ਗੁਰਸੀਰਤ ਨਾਲ ਇੱਕ ਵਾਰ ਗੱਲ ਕਰਨ ਲਈ ਆਪਣੇ ਮਨ ਨੂੰ ਮਨਾ ਹੀ ਲਿਆ। ਗੁਰਸੀਰਤ ਦਾ ਨੰਬਰ ਅਨਬਲੌਕ ਕਰਨ ਦੀ ਦੇਰੀ ਸੀ ਕਿ ਝਟ ਗੁਰਸੀਰਤ ਦਾ ਮੈਸੇਜ ਆ ਗਿਆ। ਸਤਿ ਸ਼੍ਰੀ ਅਕਾਲ ਜੀ, ਮਾਫ ਕਰਿਓ, ਤੁਹਾਡੇ ਨਾ ਚਾਹੁੰਦੇ ਹੋਏ ਵੀ ਤੁਹਾਡੀ ਜ਼ਿੰਦਗੀ 'ਚ ਵਾਰ-ਵਾਰ ਦਖਲ ਦੇ ਰਿਹਾ ਹਾਂ, ਪਰ ਕੀ ਕਰਾਂ, ਤੁਹਾਡੀ ਜ਼ਿੰਦਗੀ ਮੈਨੂੰ ਹੁਣ ਆਪਣੀ ਜ਼ਿੰਦਗੀ ਨਾਲ ਜੁੜੀ ਹੋਈ ਲੱਗਦੀ ਹੈ, ਇਸ ਲਈ ਰਿਹਾ ਨਹੀਂ ਜਾਂਦਾ ਤੁਹਾਡੀ ਜ਼ਿੰਦਗੀ 'ਚ ਦਖਲਅੰਦਾਜ਼ੀ ਕੀਤਿਆਂ ਬਗੈਰ। ਤੁਹਾਨੂੰ ਮਿਲਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਕਿ ਕੋਈ ਐਨਾ ਵੀ ਕਿਸੇ ਦੇ ਅਨੁਸਾਰ ਹੋ ਸਕਦਾ ਹੈ। ਤੁਸੀਂ ਭਾਵੇਂ ਝਿੜਕ ਲਓ, ਭਾਵੇਂ ਘੂਰ ਲਓ, ਪਰ ਮੇਰੀ ਸੋਚ ਵਰਗੇ ਹੋ, ਹਾਣ ਦਾ ਬਣਾ ਲਓ। ਗੁਰਸੀਰਤ ਦਾ ਮੈਸੇਜ ਪੜ੍ਹ ਕੇ ਮੈਂ ਮੈਸੇਜ ਟਾਈਪ ਕਰਨ ਲੱਗੀ। ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ, ਹੋਰ ਮੁਸੀਬਤ ਵਿੱਚ ਨਾ ਪਾਓ। ਗੁਰਸੀਰਤ ਪਿੱਛੇ ਹਟਣ ਵਾਲਿਆਂ ਚੋਂ ਕਿੱਥੇ ਸੀ? ਮੈਨੂੰ ਦੱਸੋ ਤਾਂ ਸਹੀ ਆਪਣੀ ਪਰੇਸ਼ਾਨੀ, ਮੈਂ ਜਾਣਨਾ ਚਾਹੁੰਦਾ। ਤੁਹਾਡੀ ਹਰ ਪਰੇਸ਼ਾਨੀ ਨੂੰ ਮੈਂ ਆਪਣੀ ਬਣਾ ਲਵਾਂਗਾ, ਪਰ ਅਫਸੋਸ ਤੁਸੀਂ ਮੈਨੂੰ ਕੁਝ ਦੱਸਦੇ ਹੀ ਨਹੀਂ। ਦੱਸੋ ਤਾਂ ਸਹੀ, ਤੁਸੀਂ ਜ਼ਿੰਦਗੀ ਤੋਂ ਨਿਰਾਸ਼ ਕਿਉਂ ਹੋ? ਮੈਂ ਹੋਰ ਬਹਿਸ ਨਹੀਂ ਕਰਨਾ ਚਾਹੁੰਦੀ। ਅੱਛਾ, ਹੁਣ ਮੈਨੂੰ ਇਜਾਜ਼ਤ ਦਿਓ। ਗੁਰਸੀਰਤ ਮੈਸੇਜਾਂ ਦੀ ਲੜੀ ਟੁੱਟਣ ਨਹੀਂ ਦੇਣਾ ਚਾਹੁੰਦਾ ਸੀ। ਤੁਸੀਂ ਤਾਂ ਮੈਨੂੰ ਅੱਧ ਵਾਟੇ ਹੀ ਛੱਡ ਚੱਲੇ ਹੋ। ਮੇਰਾ ਤਾਂ ਤੁਹਾਡੇ ਲਈ ਦੁਬਾਰਾ ਜਨਮ ਲੈਣ ਨੂੰ ਦਿਲ ਕਰਨ ਲੱਗ ਪਿਆ। ਨਾਲੇ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਵੀ ਤੇ ਬਹੁਤ ਚੰਗੇ ਵੀ। ਸਿਰਫ ਮਾੜੇ ਲੋਕਾਂ ਬਾਰੇ ਨਾ ਸੋਚੋ, ਤੁਸੀਂ ਵੀ ਬਹੁਤ ਚੰਗੇ ਹੋ, ਹਮੇਸ਼ਾ ਚੰਗੇ ਬਣ ਕੇ ਰਹੋ। ਦੁਨੀਆ ਪਿੱਛੇ ਲੱਗ ਕੇ ਆਪਣੇ ਆਪ ਨੂੰ ਨਾ ਗੁਆ ਬੈਠਿਓ। ਮੈਂ ਬਿਨਾਂ ਕੋਈ ਜਵਾਬ ਦਿੱਤਿਆਂ ਫੋਨ ਰੱਖ ਦਿੱਤਾ। ਮੈਂ ਸਾਰੀ ਰਾਤ ਗੁਰਸੀਰਤ ਬਾਰੇ ਹੀ ਸੋਚਦੀ ਰਹੀ। ਨੀਂਦ ਮੇਰੀਆਂ ਅੱਖਾਂ ਤੋਂ ਕੋਹਾਂ ਦੂਰ ਚਲੀ ਗਈ ਸੀ। ਮੇਰਾ ਜੀ ਕਰਦਾ ਕਿ ਮੈਂ ਉੱਡ ਕੇ ਗੁਰਸੀਰਤ ਕੋਲ ਚਲੀ ਜਾਵਾਂ, ਭੁੱਲ ਜਾਵਾਂ ਹੋਰ ਸਾਰੇ ਰਿਸ਼ਤੇ ਨਾਤੇ, ਛੱਡ ਦੇਵਾਂ ਇਸ ਦੁਨੀਆ ਨੂੰ ਜਿਹੜੀ ਸਿਰਫ ਤੇ ਸਿਰਫ ਆਪਣੇ ਬਾਰੇ ਹੀ ਸੋਚਦੀ ਹੈ, ਜਿਹਨੂੰ ਪਰਵਾਹ ਨਹੀਂ ਕਿਸੇ ਹੋਰ ਦੇ ਮਨ ਦੀ। ਮੈਂ ਵੀ ਕਿਉਂ ਪਰਵਾਹ ਕਰਨੀ ਇਸ ਦੀ? ਪਰ ਫੇਰ ਮੈਨੂੰ ਤਰਨ ਤੇ ਖੁਸ਼ੀ ਦਾ ਚਿਹਰਾ ਨਜ਼ਰ ਆਉਣ ਲੱਗਦਾ, ਜਿਹੜੀਆਂ ਆਖ ਰਹੀਆਂ ਹੋਣ, ਕਿਉਂ ਮੱਤ ਮਾਰੀ ਗਈ ਦੀਦੀ ਤੁਹਾਡੀ? ਕਿਹਾ ਸੀ ਨਾ ਕਿ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਸਾਡੇ ਬਾਰੇ ਸੋਚ ਲਿਓ, ਪਰ ਤੁਹਾਨੂੰ ਕੀ ਕਿਸੇ ਹੋਰ ਨਾਲ, ਤੁਹਾਨੂੰ ਤਾਂ ਸਿਰਫ ਆਪਣੀਆਂ ਖੁਸ਼ੀਆਂ ਤੱਕ ਮਤਲਬ ਹੈ। ਮੈਂ ਪਤਾ ਨਹੀਂ ਕਿੰਨੀ ਵਾਰ ਆਪਣੀ ਤੇ ਗੁਰਸੀਰਤ ਲਈ ਨਵੀਂ ਜ਼ਿੰਦਗੀ ਦੀਆਂ ਸੋਚਾਂ ਬੁਣਦੀ ਤੇ ਕਿੰਨੀ ਵਾਰ ਆਪੇ ਢਾਹ ਦਿੰਦੀ। ਇੰਜ ਕਰਦਿਆਂ ਕਰਦਿਆਂ ਪਤਾ ਹੀ ਨਾ ਲੱਗਿਆ ਕਦੋਂ ਮੈਨੂੰ ਨੀਂਦ ਆ ਗਈ। ਅਗਲੀ ਸਵੇਰ ਮੈਂ ਮੁੜ ਮੈਸੇਜ ਪੜ੍ਹਨ ਲੱਗੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਮੈਂ ਗੁਰਸੀਰਤ ਨੂੰ ਸਮਝਾਉਂਦੀ ਹੋਈ, ਮੈਂ ਤੁਹਾਡੇ ਕੋਲੋਂ ਇੱਕ ਵਾਅਦਾ ਚਾਹੁੰਦੀ ਹਾਂ। ਉਮੀਦ ਕਰਦੀ ਹਾਂ ਕਿ ਮੇਰੇ ਮੂੰਹੋਂ ਨਿਕਲੇ ਬੋਲਾਂ ਤੇ ਮੈਨੂੰ ਕਦੇ ਪਛਤਾਵਾ ਨਾ ਹੋਵੇ। ਤੁਸੀਂ ਮੇਰੇ ਸ਼ਬਦਾਂ ਦਾ ਮਾਣ ਰੱਖੋਗੇ। ਮੈਨੂੰ ਕਦੇ ਵੀ ਮੇਰੇ ਸ਼ਬਦਾਂ ਕਾਰਨ ਕਿਸੇ ਅੱਗੇ ਅੱਖ ਨੀਵੀਂ ਨਾ ਕਰਨੀ ਪਵੇ। ਮੇਰੇ ਸ਼ਬਦਾਂ ਦਾ ਮਾਣ ਰੱਖਦੇ ਹੋਏ ਗੁਰਸੀਰਤ, ਤੁਹਾਡੇ ਮੂੰਹੋਂ ਨਿਕਲੇ ਬੋਲ ਮੈਨੂੰ ਬਹੁਤ ਅਜੀਜ਼ ਨੇ। ਤੁਹਾਡੇ ਬੋਲ ਮੈਂ ਆਪਣੇ ਦਿਲ, ਆਪਣੀ ਆਤਮਾ ਦੇ ਪੱਲੇ ਵਿੱਚ ਬੋਝ ਕੇ ਰੱਖ ਲਵਾਂਗਾ। ਇਹ ਮਰਦੇ ਦਮ ਤੱਕ ਇੰਜ ਹੀ ਸਾਂਭੇ ਰਹਿਣਗੇ। ਇਹ ਬੋਲ ਮੇਰੇ ਲਈ ਓਨੇ ਹੀ ਕੀਮਤੀ ਨੇ ਜਿੰਨੇ ਜ਼ਿੰਦਗੀ ਲਈ ਸਾਹ। ਹਮੇਸ਼ਾ ਸਾਹਾਂ ਦੀ ਤਰ੍ਹਾਂ ਮੇਰੇ ਅੰਦਰ ਵਸੇ ਰਹਿਣਗੇ। ਮੇਰੇ ਸਾਹਾਂ ਚੋਂ ਨਿਕਲਣ ਦੀ ਜ਼ਰੂਰਤ ਕਦੇ ਨਹੀਂ ਕਰਨਗੇ। ਮੈਂ ਬਹੁਤ ਹੀ ਜਜ਼ਬਾਤੀ ਹੋ ਗਈ। ਅੱਖਾਂ ਚੋਂ ਵਗਦੇ ਹੰਝੂਆਂ ਨੂੰ ਰੋਕਣ ਤੋਂ ਆਪਣੇ ਆਪ ਨੂੰ ਅਸਮਰੱਥ ਮਹਿਸੂਸ ਕਰਨ ਲੱਗੀ। ਮੈਂ ਮੁੜ ਗੁਰਸੀਰਤ ਦਾ ਨੰਬਰ ਬਲੌਕ ਕਰ ਦਿੱਤਾ ਤੇ ਘੜੀ ਮੁੜੀ ਫੋਨ ਚੁੱਕ ਬੈਠਦੀ ਤੇ ਗੁਰਸੀਰਤ ਦੇ ਮੈਸੇਜ ਪੜ੍ਹਦੀ ਰਹਿੰਦੀ। ਆਪਣੇ ਦਿਲ ਤੋਂ ਮਜਬੂਰ ਹੋ ਕਦੇ-ਕਦੇ ਮੈਂ ਗੁਰਸੀਰਤ ਦਾ ਨੰਬਰ ਅਨਬਲੌਕ ਵੀ ਕਰ ਬੈਠਦੀ। ਇੱਕ ਦਿਨ ਗੁਰਸੀਰਤ ਨੇ ਇੱਕ ਮੈਸੇਜ ਵਿੱਚ ਕਿੰਨੇ ਹੀ ਗੁਲਾਬ ਦੇ ਫੁੱਲ ਭੇਜੇ। ਮੈਂ ਮੁਸਕਰਾਉਂਦੇ ਹੋਏ ਮੈਸੇਜ ਲਿਖ ਕੇ ਭੇਜਿਆ, ਕੀ ਗੱਲ ਹੋ ਗਈ? ਅੱਜ ਤਾਂ ਪੂਰਾ ਬਗੀਚਾ ਹੀ ਭੇਜ ਦਿੱਤਾ, ਕੁਝ ਫੁੱਲ ਆਪਣੇ ਲਈ ਵੀ ਬਚਾ ਕੇ ਰੱਖ ਲੈਂਦੇ। ਗੁਰਸੀਰਤ ਨੇ ਬਹੁਤ ਸੋਹਣੇ ਸ਼ਬਦਾਂ ਦਾ ਗੁਲਦਸਤਾ ਸਜਾ ਭੇਜਿਆ ਮੇਰੇ ਲਈ। ਇਹ ਵੀ ਘੱਟ ਹੈ ਤੁਹਾਡੀ ਸ਼ੋਭਾ 'ਚ, ਜੇ ਮੇਰੇ ਵੱਸ 'ਚ ਹੁੰਦਾ ਤਾਂ ਪੂਰੀ ਕਾਇਨਾਤ ਤੁਹਾਡੇ ਕਦਮਾਂ 'ਚ ਵਿਛਾ ਦਿੰਦਾ। ਢੇਰ ਸਾਰਾ ਪਿਆਰ ਤੁਹਾਡੇ ਕਦਮਾਂ 'ਚ। ਉਂਝ ਵੀ ਇਹ ਫੁੱਲ ਤੁਹਾਡੇ ਤੁਲ ਨਹੀਂ, ਬਸ ਫੁੱਲਾਂ 'ਚੋਂ ਤੁਹਾਡਾ ਚਿਹਰਾ ਦਿਸ ਪੈਂਦਾ। ਮੈਨੂੰ ਕੋਈ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਗੁਰਸੀਰਤ ਨੂੰ ਸਮਝਾਵਾਂ ਜਾਂ ਆਪਣੇ ਆਪ ਨੂੰ। ਮੈਂ ਮੈਸੇਜ ਟਾਈਪ ਕਰਨ ਲੱਗੀ। ਹਰ ਵਿਅਕਤੀ ਦਾ ਆਪਣਾ ਵਿਅਕਤੀਤਵ ਹੁੰਦਾ ਹੈ। ਉਹ ਦੁਨੀਆ ਸਾਹਮਣੇ ਆਪਣੇ ਆਪ ਨੂੰ ਅਨੋਖੇ ਨਕਾਬ ਵਿੱਚ ਪੇਸ਼ ਕਰਦਾ ਹੈ। ਆਪਣਾ ਅਸਲੀ ਚਿਹਰਾ ਤਾਂ ਹਮੇਸ਼ਾ ਹੀ ਛੁਪਾ ਕੇ ਰੱਖਦਾ ਹੈ। ਤੁਸੀਂ ਮੈਨੂੰ ਬਿਨਾਂ ਪਰਖੇ ਮੇਰੇ ਬਾਰੇ ਇਹ ਰਾਏ ਕਿਵੇਂ ਨਿਰਧਾਰਤ ਕਰ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਮੇਰੇ ਨਾਲ ਜੁੜੀ ਹੋਈ ਹੈ? ਗੁਰਸੀਰਤ ਕੁਝ ਨਹੀਂ ਸੀ ਸੁਣਨਾ ਚਾਹੁੰਦਾ ਤੇ ਨਾ ਹੀ ਕੁਝ ਸਮਝਣਾ। ਮੈਨੂੰ ਨਹੀਂ ਪਤਾ ਕਿ ਮੇਰਾ ਵਿਅਕਤੀਤਵ ਤੁਹਾਡੇ ਮੇਚ ਦਾ ਹੈ ਜਾਂ ਨਹੀਂ, ਪਰ ਇਹ ਵੀ ਸੱਚ ਹੈ ਕਿ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਤੁਹਾਡੇ ਮੇਚ ਦਾ ਬਣਨ ਦੀ। ਮੈਂ ਉਸ ਦੀਆਂ ਗੱਲਾਂ ਸੁਣ ਖਿਝ ਗਈ ਕਿ ਉਹ ਸਮਝਦਾ ਕਿਉਂ ਨਹੀਂ? ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਮੈਂ ਆਪਣੇ ਬਾਰੇ ਤੁਹਾਨੂੰ ਦੱਸ ਰਹੀ ਹਾਂ। ਅਜਿਹੇ ਰਿਸ਼ਤੇ ਦੀ ਗਵਾਹੀ ਮੇਰਾ ਮਨ ਨਹੀਂ ਭਰਦਾ ਜਿਸ ਦਾ ਬੋਝ ਮੇਰੀ ਆਤਮਾ ਨਾ ਝੱਲ ਸਕੇ। ਮੈਂ ਆਪਣੇ ਮਨ ਤੇ ਪੱਥਰ ਨਹੀਂ ਰੱਖ ਸਕਦੀ। ਜੋ ਗਲਤ ਹੈ ਉਸ ਨੂੰ ਭਾਵੇਂ ਲੱਖ ਵਾਰੀ ਸਹੀ ਕਹੋ, ਹਰ ਹਾਲਤ ਵਿੱਚ ਗਲਤੀ ਗਿਣਿਆ ਜਾਵੇਗਾ। ਇਹ ਆਪਾਂ ਦੋਵੇਂ ਹੀ ਜਾਣਦੇ ਹਾਂ। ਗੁਰਸੀਰਤ ਮੁੜ ਉਹੀ ਗੱਲਾਂ ਦੁਹਰਾਉਂਦਾ ਹੋਇਆ, ਠੀਕ ਹੈ, ਖੁਸ਼ ਰਹੋ। ਉਮੀਦ ਕਰਦਾ ਆਪਾਂ ਕਦੇ ਵੀ ਜੁਦਾ ਨਾ ਹੋਈਏ। ਪਰ ਇਹ ਵੀ ਸੱਚ ਹੈ ਕਿ ਮੈਂ ਕੁਦਰਤ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਹਾਨੂੰ ਆਪਣੇ ਦੁੱਖ ਸੁੱਖ ਦਾ ਸਾਥੀ ਮੰਨ ਲਿਆ ਹੈ। ਤੁਸੀਂ ਮੇਰੀਆਂ ਭਾਵਨਾਵਾਂ ਨੂੰ ਸਮਝੋ। ਉਂਝ ਵੀ ਤੁਸੀਂ ਮੇਰੀ ਰੂਹ ਦੀ ਭੁੱਖ ਹੋ, ਮੇਰੀ ਰੂਹ ਦੇ ਨੇੜੇ ਹੋ। ਬਾਕੀ ਤੁਸੀਂ ਜਾਣੋ ਜਾਂ ਫਿਰ ਕੁਦਰਤ ਰਾਣੀ ਜਾਣੇ ਕਿ ਰੂਹਾਂ 'ਚ ਕੋਈ ਵਿਸ਼ਵਾਸ ਰੱਖਦਾ ਹੈ ਜਾਂ ਨਹੀਂ।
ਸੱਚ ਦੱਸਣਾ ਕਿ ਤੁਹਾਨੂੰ ਮੇਰੇ 'ਚ ਕੁਝ ਵੀ ਚੰਗਾ ਨਹੀਂ ਲੱਗਦਾ। ਉਂਝ ਵੀ ਮੈਂ ਪਿਆਰ ਦਾ ਰਿਸ਼ਤਾ ਮੰਗਦਾ ਹਾਂ, ਇਸ਼ਕ ਦਾ ਨਹੀਂ। ਕਿਤੇ ਬਣਦੀ ਥਾਂ ਟਿਕਾ ਲਓ ਇਸ ਨਿਮਾਣੇ ਨੂੰ, ਬਾਕੀ ਸਭ ਕੁਝ ਥਾਂ ਸਿਰ ਰੱਖ ਕੇ। ਹੁਣ ਮੈਂ ਗੁਰਸੀਰਤ ਨੂੰ ਕੋਈ ਜਵਾਬ ਦਿੱਤਿਆਂ ਬਿਨਾਂ ਉਸ ਦਾ ਨੰਬਰ ਹਮੇਸ਼ਾ ਲਈ ਬਲੌਕ ਕਰਨ ਦਾ ਫੈਸਲਾ ਕਰ ਲਿਆ। ਮੈਂ ਆਪਣੇ ਮਨ ਨੂੰ ਕਰੜਾ ਕਰਕੇ ਇਹ ਵੀ ਧਾਰ ਲਿਆ ਕਿ ਮੈਂ ਹੁਣ ਮੁੜ ਕਦੇ ਵੀ ਗੁਰਸੀਰਤ ਦਾ ਨੰਬਰ ਅਨਬਲੌਕ ਨਹੀਂ ਕਰਾਂਗੀ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਦਾਖਲ ਨਹੀਂ ਹੋਣ ਦੇਵਾਂਗੀ। ਬਾਕੀ ਅਗਲੇ ਅੰਕ ਵਿੱਚ।